ਪੁੱਤ ਮੈਂ ਬਗਾਨੇ ਘਰ ਬੈਠੀ, ਨੱਕ ਦੀ ਵੜਦੀ, ਕਈ ਵਾਰ ਆਪਣੇ ਘਰੋਂ ਇੱਥੇ ਫਿਰ ਕੇ ਫੇਰ ਘਰ ਚਲ ਜਾਂਦੀ ਉੱਧਰ ਮੈਂ।
ਹੁਣ ਇਹਨਾਂ ਕਰਵਾ ਕੇ ਕੋਈ ਗੱਲ ਨਹੀਂ।
ਇਹਦਾ ਖਾਲਸਾ ਅਮਨ ਵੀਰੇ, ਅਮਨ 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 ਵੀਰੇ, ਕਿੱਥੇ ਸਰਪੰਚ ਸਾਹਿਬ?
ਮਾਤਾ ਜੀ, ਨੰਬਰ ਨੋਟ ਕਰੋ ਇਹਨਾਂ ਦਾ। ਕਰ ਲਿਆ।
ਕਿਉਂਕਿ ਇਹ ਛੱਤਾਂ ਡਿੱਗੀਆਂ ਨਹੀਂ, ਪਰ ਕੀ ਕੀ ਇਹਦਾ ਮੈਨੂੰ ਗੱਲ ਨਹੀਂ ਸਮਝ ਆਈ, ਕੀ ਵੀ ਪਾਣੀ ਚੋ ਰਿਹਾ?
ਹਾਂਜੀ ਹਾਂਜੀ ਭਾਜੀ।
ਹਾਂਜੀ, ਪਾਣੀ
ਭਾਜੀ, ਪਾਣੀ ਉੱਤੋਂ ਬਾਲੇ ਆ ਨਾ, ਬਾਲੇ ਆ, ਬਾਲੇ ਆ, ਉਹ ਸਾਰੇ ਭਿੱਜ ਗਏ ਆ ਤੇ ਉਹ ਵੀਕ ਹੋ ਗਿਆ ਸਾਰਾ।
ਹਾਂ, ਬਾਲੇ ਆ। ਹਾਂ,
ਤਰਪਾਲ ਪਾਈ ਤਾਂ ਵੀ ਨੀ ਕੋਈ ਹੱਲ।
ਬਸ ਠੀਕ ਆ, ਪਾਣੀ ਨੂੰ ਥੱਲੇ ਆ ਲੈਣਾ, ਉਹ ਲੈ ਕੇ ਗੱਲ ਹੀ ਨਹੀਂ ਮਾਤਾ, ਆਹ ਕਿੱਡੀ ਗੱਲ ਆ, ਲੈ ਕੋਈ ਗੱਲ ਨਹੀਂ ਆ।
ਆ ਚਲੋ ਆਓ, ਚਲੋ ਚਲੋ ਮਾਤਾ,
ਹਾਂ, ਆਹ ਲੱਖ ਰੁਪਏ ਤੁਹਾਡੇ ਕੋਲ ਸੇਵਾ ਆ ਗਈ, ਆ ਨੰਬਰ ਆ ਗਿਆ, ਸਾਰਾ ਕੁਝ ਕਰਕੇ ਜਾਵਾਂਗੇ, ਕੋਈ ਐਵੇਂ ਨਹੀਂ ਕਰਨਾ।
ਠੀਕ ਹੈ।
ਹਾਂ, ਇਹ ਮੇਰੀ ਗੱਲ ਸੁਣੋ, ਸਮਾਂ ਆਉਂਦਾ ਹੁੰਦਾ, ਸਮਾਂ ਬੰਦੇ ਤੇ
ਮੈਂ ਤਾਂ ਨੰਬਰ ਲੈ ਲਿਆ।
ਕੋਈ ਗੱਲ ਨਹੀਂ, ਬੰਦਿਆਂ ਤੇ ਹੀ ਆਉਂਦਾ,
ਆਉਂਦਾ, ਕਿੱਡੀ ਗੱਲ ਹੋ ਗਈ।
ਅਸੀਂ ਵੀਰ ਨੂੰ ਤੁਹਾਡੇ ਬਾਰੇ ਬਾਅਦ ਚੋਂ ਵੀ ਦੱਸਦੇ ਰਵਾਂਗੇ।
ਹਾਂ ਹਾਂ, ਸਮਾਂ ਬੰਦੇ ਤੇ ਆਉਂਦਾ। ਪਹਿਲਾਂ ਪਹਿਲਾਂ ਐਵੇਂ ਨਹੀਂ, ਐ ਮੇਰੀ ਮਾਂ ਐਵੇਂ ਰੋਣਾ ਨਹੀਂ, ਦਿਲ ਨਹੀਂ, ਕੋਈ ਨਹੀਂ।
ਮੈਂ ਭਾਜੀ ਪਹਿਲਾਂ ਬਗਾਨੇ ਸਿਰ ਤੇ ਆਪਣਾ ਬੱਚਾ ਪਾਲ।
ਹਾਂ, ਕੋਈ ਨਹੀਂ, ਬਗਾਨੇ ਅੱਗੇ ਆਪਾਂ ਸਾਰੀ ਉਮਰ, ਇੱਕ ਵਾਰੀ ਰੁਕ, ਇੱਕ ਵਾਰੀ ਰੁਕ ਜਾਓ ਯਾਰ।
ਬੈਠੇ ਆ ਅਸੀਂ,
ਆਪਾਂ ਸਾਰੀ ਉਮਰ ਵਾਂਢੇ ਵਾਂਢੇ ਕਰਦੇ ਰਹਿੰਦੇ ਆ, ਠੀਕ ਹੈ। ਹੁਣ ਰਿਸ਼ਤੇਦਾਰ ਨੂੰ ਉਹ ਵੀ ਵੇਖਦੇ ਆ ਨਾ, ਰਹਿ ਕੇ ਵੇਖਦੇ ਆ ਵੀ ਕੌਣ ਝੱਲਦਾ, ਝੱਲਣਾ ਉਹ ਸੱਚੇ ਪਾਤਸ਼ਾਹ ਵਾਹਿਗੁਰੂ ਨੇ।
ਕਿਸੇ ਨੇ ਕਿਸੇ ਨੇ ਨੀ ਪੁੱਤ ਕੋਈ ਨੀ ਚੱਲਦਾ।
ਹਾਂ, ਸੱਚੇ ਪਾਤਸ਼ਾਹ ਵਾਹਿਗੁਰੂ ਨੇ ਝੱਲਣਾ।
ਕੋਈ ਗੱਲ ਨਹੀਂ।
ਉਦੋਂ ਦੀ ਕਿਸੇ ਨੇ ਪੁੱਤ ਬਾਤ ਨੀ ਪੁੱਛੀ, ਚੱਲਣਾ ਕਿੰਨੇ।
ਉਹਨੇ, ਉਹ ਵਾਹਿਗੁਰੂ ਨੇ ਜਿਹਨੇ ਸਾਹ ਦਿੱਤੇ ਆ ਨਾ।
ਮਾਤਾ ਤੇਰੇ ਨਾਲ ਹੈ, ਨੰਬਰ ਨੋਟ ਕਰ ਲਿਆ, ਹੋਰ ਲੋੜ ਹੋਈ ਹੋਰ ਭੇਜਾਂਗੇ।
ਮੇਰੀ ਗੱਲ ਸੁਣ ਲਓ, ਉਹ ਵੀ ਬੰਦੇ ਆ, ਉਹ ਵੀ ਬੰਦੇ ਆ ਜਿਨ੍ਹਾਂ ਨੂੰ ਵੇਖਦਾ ਨਹੀਂ, ਜਿਨ੍ਹਾਂ ਦੀਆਂ ਲੱਤਾਂ ਨਹੀਂ ਹੈਗੀਆਂ, ਜਿਹੜੇ ਤਰਪਾਲਾਂ 'ਚ ਬੈਠੇ।
ਤਰਪਾਲਾਂ 'ਚ ਬੈਠੇ ਆ,
ਮੈਂ ਤਾਂ ਬਹੁਤ ਮਾੜੇ ਮਾੜੇ ਹਾਲਾਤ ਵੇਖ ਕੇ ਆਇਆ। ਚੜ੍ਹਦੀ ਕਲਾ 'ਚ ਆਪਾਂ, ਕੋਈ ਗੱਲ ਨਹੀਂ, ਰੋਣਾ ਨਹੀਂ ਬਸ।
ਚੜ੍ਹਦੀ, ਰੋਣਾ ਨਹੀਂ ਹੈ, ਪੋਜ਼ਿਟਿਵ ਰਹੋ, ਕੋਈ ਰੌਲਾ ਨਹੀਂ।
ਐਡੇ ਐਡੇ ਪੁੱਤ ਤੇਰੇ ਜਵਾਨ ਪੁੱਤ ਆ ਕੋਈ। ਹਾਂ, ਸਾਡੀ ਮਾਂ ਦੀਆਂ ਅੱਖਾਂ 'ਚ ਪਾਣੀ ਨਹੀਂ ਆਉਣਾ ਚਾਹੀਦਾ।
ਚਲੋ ਵੀਰੇ।
ਪਹਿਲਾਂ ਹੰਝੂ ਪੂੰਝ ਕੇ, ਹੰਝੂ ਪੂੰਝੋ। ਹਾਂ।